ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਪਿੰਡ ਸਲਾਣਾ, ਨੇੜੇ ਇਹ ਖੰਨੇ ਦੇ ਰਹਿ ਜਾਂਦਾ ਹੈ। ਜਿਹੜੇ ਫਾਰਮ ਚੋਂ ਵੀਡੀਓ ਬਣਾ ਰਹੇ ਆ, ਬਹੁਤ ਸਾਰੀਆਂ ਵੀਡੀਓ ਪਹਿਲਾਂ ਵੀ ਚੈਨਲਾਂ ਉੱਤੇ, ਅਲੱਗ-ਅਲੱਗ ਚੈਨਲਾਂ ਤੇ ਵੀ ਅਪਲੋਡ ਹੈ ਤੇ ਆਪਣੇ ਚੈਨਲ ਦੇ ਉੱਤੇ ਵੀ ਪਹਿਲਾਂ ਬਾਈ ਕੋਲੋਂ ਕਾਫੀ ਵੀਡੀਓ ਬਣਾਤੀਆਂ, ਕਿਉਂਕਿ ਇੱਥੇ ਇਹਨਾਂ ਦਾ ਵਪਾਰ ਦਾ ਵੀ ਕੰਮ ਹੈ ਤੇ ਨਾਲ ਇੱਕ ਫਾਰਮ ਵੀ ਆਪਦਾ ਤਿਆਰ ਕੀਤਾ ਹੋਇਆ। ਇਹ ਸ਼ੈੱਡ ਤੁਸੀਂ ਦੇਖੋਗੇ ਕਾਫੀ ਲੰਬਾਈ ਤੱਕ ਹੈ। ਅੱਗੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਆਉਣ ਵਾਲੇ ਟਾਈਮ 'ਚ ਬਾਈ ਕਹਿੰਦਾ ਵੀ ਟੌਪ ਦਾ ਫਾਰਮ ਦੁੱਧ ਵਾਲੀਆਂ ਗਾਵਾਂ ਦਾ, ਜਿਹੜੀਆਂ ਘਰੇ ਪੱਕੀਆਂ ਰੋਕਣੀਆਂ ਉਹਨਾਂ ਦਾ, ਤੇ ਇਹ ਤੋਂ ਬਿਨਾਂ ਵਪਾਰ ਵਾਲੇ ਪਸ਼ੂ ਤੇ ਇਹਨਾਂ ਕੋਲ 30 ਤੋਂ 35 ਨਗ ਹਰ ਟਾਈਮ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਇਸ ਸਾਈਡ ਤੋਂ ਸ਼ੁਰੂ ਹੋ ਜਾਓਗੇ ਦੋਸਤੋ, ਦੋ ਗਾਵਾਂ ਸੂਈਆਂ ਸਵਾਈਆਂ, ਤੇ ਇਹ ਤੋਂ ਬਾਅਦ ਚ ਬਹੁਤੀਆਂ ਗਾਵਾਂ ਗੱਭਣ ਖੜੀਆਂ ਇੱਥੇ, ਇਹ ਤੁਹਾਨੂੰ ਦਿਖਾਊਂਗਾ। ਤੇ ਇਹਨਾਂ ਗੱਭਣ ਗਾਵਾਂ ਤੋਂ ਬਿਨਾਂ ਇਸ ਸਾਈਡ ਦੇ ਉੱਤੇ ਇਹ ਗਾਵਾਂ ਤਾਜ਼ੀਆਂ ਸੂਈਆਂ, ਇਹ ਵੀ ਨਗ ਕਾਫੀ ਸਾਰੇ ਐ। ਸੋ ਪਸ਼ੂ ਦੋਸਤੋ ਤੁਹਾਨੂੰ ਮੈਂ ਬਹੁਤ ਦਿਖਾਉਣ ਲੱਗਾ ਇਸ ਵੀਡੀਓ ਦੇ ਵਿੱਚ, ਲਾਸਟ ਤੱਕ ਵੀਡੀਓ ਦੇਖ ਲਿਓ। ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ, ਸੋ ਆਪਦੀ ਫੁੱਲ ਤਸੱਲੀ ਕਰਕੇ ਇੱਥੋਂ ਤੁਸੀਂ ਪਸ਼ੂ ਜਿਹੜਾ ਉਹ ਲੈ ਜਾਓ। ਇਹਨਾਂ ਕੋਲ ਰਿਹਾਇਸ਼ ਦਾ ਪ੍ਰਬੰਧ ਹੈਗਾ, ਜੇ ਕੋਈ ਵੀਰ ਦੂਰ ਤੋਂ ਵੀਡੀਓ ਦੇਖ ਰਿਹਾ ਉਹ ਆ ਕੇ ਰਹਿ ਸਕਦਾ, ਰਾਤ ਨੂੰ ਰੁਕ ਸਕਦੇ ਹੋ ਤੁਸੀਂ ਤੇ ਇੱਥੋਂ ਪਸ਼ੂ ਤੁਸੀਂ ਲਿਜਾ ਸਕਦੇ ਹੋ। ਆਓ ਬਾਈ ਤੋਂ ਜਾਣਕਾਰੀ ਲਈਏ। ਵੀਰ ਵਰਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਾਂ ਟਾਈਮ ਬਾਅਦ ਵੀਡੀਓ ਬਣਾ ਰਹੇ ਹਾਂ, ਹਾਲਾਂਕਿ ਸ਼ਾਰਟ ਵੀਡੀਓ ਦਿਖਾਉਂਦੇ ਰਹੇ ਹਾਂ।
ਹਾਂਜੀ, ਕਾਫੀ ਟਾਈਮ ਲੰਘ ਗਿਆ ਜੀ।
ਬਿਲਕੁਲ। ਅੱਛਾ ਬਾਈ, ਇਸੇ ਤਰ੍ਹਾਂ ਪਸ਼ੂ ਰੂਟੀਨ ਚ ਆਉਂਦੇ ਰਹਿੰਦੇ ਆ?
ਹਾਂਜੀ, ਬਿਲਕੁਲ ਰੂਟੀਨ ਚ ਆਉਂਦੇ ਰਹਿੰਦੇ ਜੀ।
ਸੂਏ ਸਵਾਏ ਪਸ਼ੂ ਵੀ ਤੇ ਗੱਭਣ ਵੀ ਹਨ?
ਹਾਂਜੀ, ਸੂਏ ਸਵਾਏ ਮੋਸਟਲੀ ਹੁਣ ਸੂਏ ਸਵਾਏ ਜ਼ਿਆਦਾ ਹੁੰਦੇ ਨੇ ਆਪਣੇ ਕੋਲ ਜੀ, ਤੇ ਕੁਝ ਗੱਬਣਾ ਵੀ ਹੁੰਦੀਆਂ ਨਾਲ ਜੀ।
ਠੀਕ ਹੈ, ਠੀਕ ਹੈ, ਨਾਲ ਗੱਭਣਾਂ ਵੀ ਹੁੰਦੀਆਂ, ਉਹ ਜ਼ਿਆਦਾ ਪਸ਼ੂ ਸੂਏ ਸਵਾਏ ਰਹਿੰਦੇ।
ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਆਪਾਂ ਸ਼ੁਰੂਆਤ ਕਰਾਂਗੇ। ਆਪਾਂ ਪਹਿਲਾਂ ਬਾਹਰ ਇੱਕ ਗਾਂ ਤਾਜੀ ਸੂਈ ਵੀ ਹੈ, ਇਹ ਬਾਅਦ ਚ ਫੇਰ ਇਹਨੇ ਬੱਚੇ ਨਾਲ ਚਲੀ ਜਾਣਾ, ਇੱਥੋਂ ਸ਼ੁਰੂ ਕਰ ਲੈਂਦੇ ਆ। ਸੋ ਦੋਸਤੋ, ਇਹ ਸੂ ਕੇ ਤਾਂ ਹੋਣ ਹੀ ਹਟੀ ਹੈ। ਬਾਈ ਇਹਦਾ ਫੜ ਕੇ ਰੱਸਾ ਪਰਾਂ ਨੂੰ ਤੋਰ ਦੇ, ਇਹਦੀ ਡਿਟੇਲ ਦੱਸ ਦਿਓ ਬਾਈ, ਕਿੰਨਵਾਂ ਸੂਆ ਸੂਪੀ ਇਹ?
ਲੈ ਜਾ ਭਾਜੀ, ਦੂਜੇ ਸੂਏ ਸੂਈ ਹੈ ਜੀ।
ਠੀਕ ਹੈ, ਠੀਕ ਹੈ,
ਵੱਛੀ ਨੂੰ ਇਹਨੇ ਜਨਮ ਦਿੱਤਾ ਜੀ। ਸਿਰਫ ਅੱਧਾ ਘੰਟਾ ਹੋਇਆ ਹਜੇ ਸੂਈ ਨੂੰ ਜੀ।
ਠੀਕ ਹੈ। ਜੇਰ ਤਾਂ ਇਹਨੇ ਪਾਉਣੀ ਹੈ ਨਾ?
ਨਹੀਂ, ਹਾਂਜੀ, ਪਾਉਣੀ ਹੈ ਜੀ।
ਠੀਕ ਹੈ। ਸੋ ਦੋਸਤੋ, ਅੱਧਾ ਘੰਟਾ ਹੋਇਆ ਸੂਈ ਨੂੰ, ਵੱਛੀ ਨੂੰ ਜਨਮ ਦਿੱਤਾ ਹੈ, ਦੂਜਾ ਸੂਆ ਹੈ। ਢਾਂਚਾ ਦੇਖੋ ਵੈੜ ਦਾ, ਮੀਡੀਅਮ ਜੀ ਹਾਈਟ ਹੈ। ਛੱਡ ਦੇ ਬਾਈ, ਆ ਲੈਂਦੇ ਬੱਚੇ ਤੇ ਆ ਲੈਂਦੇ। ਸੋ ਅਜੇ ਤਾਜੀ ਸੂਈ ਕਰਕੇ ਖਿੱਚ ਬੱਚੇ ਦੀ ਹੁੰਦੀ ਹੈ ਪਸ਼ੂ ਨੂੰ, ਉਹ ਤੁਸੀਂ ਦੇਖੋਗੇ ਕਾਫੀ ਖਿੱਚ ਕਰ ਰਹੀ ਹੈ ਆਪਦੇ ਬੱਚੇ ਦੀ। ਸੋ ਇਹ ਵੈੜ ਪਹਿਲਾਂ ਦੇਖ ਲਓ। ਇਹਦਾ ਕੀਮਤ ਕੀ ਰਹਿਣੀ ਹੈ ਬਾਈ, ਕੀ ਭਾਅ ਚ ਦੇ ਦਿਆਂਗੇ ਇਹ ਆਪਾਂ?
ਭਾਜੀ ਇਹਦਾ ਫੋਨ ਤੇ ਕਰ ਲਾਂਗੇ ਆਪਾਂ ਜੀ।
ਰੇਟ ਫੋਨ ਤੇ ਰਹੂਗਾ?
ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਵੱਛੀ ਇਹਦੇ ਨਾਲ, ਜੇਰ ਹਜੇ ਦੀ ਪੈਣ ਵਾਲੀ ਹੈ, ਥਣ ਹੱਥੀਂ ਚੁਆਈ ਵਾਲਾ, ਢਾਂਚਾ ਸੋਹਣਾ ਹੈ, ਮੀਡੀਅਮ ਹਾਈਟ ਹੈ। ਸੋ ਤੁਸੀਂ ਇਹਦਾ ਹਵਾਨਾ ਦੇਖ ਲਓ, ਠੀਕ ਹੈ ਬਾਈ। ਆ ਇਦੋਂ ਅੱਗੇ ਬਾਈ ਜਿਹੜੀ ਪਰਲੇ ਪਾਸੇ ਸੂਈ ਸਵਾਈ ਵੈੜ ਹੈ ਜਿਹੜੀ, ਕਿੰਨਵਾਂ ਸੂਆ ਹੋਊ?
ਭਾਜੀ ਚੌਗ ਦੇ ਦੰਦ ਨੇ ਜੀ ਹਜੇ ਇਹਦੇ, ਛਿੱਗ ਦੇ ਕੰਨੀਆਂ ਖੜੀਆਂ ਨੇ ਜੀ ਇਹਦੇ।
ਠੀਕ ਹੈ।
ਤੇ ਦੂਜੇ ਸੂਈ ਸੂਈ ਹੈ ਜੀ ਇਹ।
ਠੀਕ ਹੈ।
ਤੇ ਬੌਲੀ ਬੌਲੀ 24-25 ਕਿਲੋ ਰੈਡੀ ਹੈ ਜੀ ਇਹ ਥੱਲੇ।
ਠੀਕ ਹੈ। ਤੋਰ ਕੇ ਬਾਈ ਨੂੰ ਆਪਾਂ।
ਤੀਜਾ ਦਿਨ ਅੱਜ। ਹਾਂਜੀ ਦੋ ਇੱਧਰ ਤੋੜ ਅੰਦਰ।
ਸੋ ਦੋਸਤੋ ਚੰਗੇ ਦੁੱਧ ਤੋਂ ਸ਼ੁਰੂਆਤ ਹੈ, ਚੌਗ ਵਾਲੇ ਦੰਦ ਕੰਪਲੀਟ ਕਰ ਗਈ ਹੈ, ਛਿੱਗ ਵਾਲੀਆਂ ਕੰਨੀਆਂ ਹਜੇ ਬਾਈ ਕਹਿੰਦਾ ਵੀ ਉਹ ਖੜੀਆਂ ਹੈ। ਵੱਡੇ ਕੱਦ ਕਾਠ ਦੀ ਵਹਿੜ ਹੈ, ਤਾਜੀ ਸੂਈ ਵੀ, ਬੌਲਾ ਚੰਗਾ ਇਹਦੇ ਥੱਲੇ, ਬਾਕੀ ਚੋਣਾ ਤੁਸੀਂ ਹੈ। ਸੋ ਇਹ ਦੋਸਤੋ ਦੂਜੇ ਨੰਬਰ ਤੇ ਇਧਰੋਂ ਤਾਜੀ ਸੂਈ ਗਾਂ ਦੀ ਵੱਛੀ ਇੱਧਰ ਨੂੰ ਆ ਰਹੀ ਹੈ ਤੇ ਗਾਵਾਂ ਸਾਰੀਆਂ ਜਿਹੜੀਆਂ ਉਹ ਰੰਭਣ ਲੱਗ ਪੈਂਦੀਆਂ ਆਪਦੇ ਬੱਚਿਆਂ। 2 ਨੰਬਰ ਤੇ ਜਿਹੜੀ ਵਹਿੜ ਆ ਬਾਈ।
ਭਾਜੀ ਇਹ ਵੀ ਅੱਜ ਤੀਜਾ ਦਿਨ ਆ ਸੂਈ ਨੂੰ ਜੀ।
ਠੀਕ ਹੈ।
ਤੇ 24-25 ਕਿਲੋ ਬੌਲੀ ਹੋਏ ਥੱਲੇ ਵੀ ਜੀ।
ਠੀਕ ਹੈ।
ਬੱਚੇ ਨੂੰ ਜਨਮ ਦਿੱਤਾ ਜੀ ਇਹਨੇ, ਮੇਲ ਕਾਫ ਹੈ ਮਗਰ ਜੀ ਇਹਦੇ।
ਤੋਰਦੀ ਬਈ ਇਹ ਵੀ। ਸੂਆ ਕਿੰਨਵਾਂ ਇਹਦਾ?
ਦੂਜਾ ਸੂਆ ਜੀ।
ਦੂਜਾ ਸੂਆ। ਓਕੇ ਵੀਰ ਵਰਿੰਦਰ ਬਾਈ, ਰੇਟ ਤਾਂ ਚਲੋ ਫੋਨ ਤੇ ਰਹਿਣਗੇ, ਘੱਟ ਤੋਂ ਘੱਟ ਕੀਮਤ ਤੇ ਵੱਧ ਤੋਂ ਵੱਧ ਕੀਮਤ।
ਭਾਜੀ ਹਰ ਟਾਈਮ ਆਪਣੇ ਕੋਲ 70,000 ਤੋਂ ਲੈ ਕੇ 1.5 ਲੱਖ ਦੇ ਵਿੱਚ ਵਿੱਚ ਦੀਆਂ ਗਾਵਾਂ ਹੁੰਦੀਆਂ ਨੇ ਜੀ।
ਓਕੇ।
ਸਿਰਫ ਦੋ ਗਾਵਾਂ ਅੱਜ ਆਪਣੇ ਕੋਲ ਜ਼ਿਆਦਾ ਰੇਟ ਦੀਆਂ ਨੇ, ਇੱਕ ਆਹ ਗਾਂ ਜੀ ਤੇ ਇੱਕ ਆਹ ਜਿਹੜੀ ਪਹਿਲਾਂ ਤੋਰੀ ਆਪਾਂ ਜੀ।
ਠੀਕ ਹੈ। ਹਾਂਜੀ। ਸੋ ਦੋਸਤੋ 70,000 ਤੋਂ ਲੈ ਕੇ 1.5 ਲੱਖ ਤੱਕ ਦੀ ਕੀਮਤ ਦੀਆਂ ਗਾਵਾਂ ਆਮ ਰਹਿੰਦੀਆਂ। ਬਾਕੀ ਤੁਸੀਂ ਜਿੱਦਾਂ ਦੀ ਗਾਂ ਖਰੀਦਣੀ ਹੈ ਉਹ ਆ ਕੇ ਦੇਖਿਓ ਜੇ, ਰੇਟ ਤੁਹਾਡਾ ਉਸ ਹਿਸਾਬ ਤੇ ਡਿਸਾਈਡ ਹੋ ਜਾਊਗਾ। ਜਦੋਂ ਕਿਸੇ ਚੰਗੇ ਵਪਾਰ ਦੇ ਕੰਮ ਵਾਲੇ ਵੀਰ ਕੋਲ ਪਹੁੰਚਦੇ ਆ, ਜਿਵੇਂ ਜਿਨ੍ਹਾਂ ਕੋਲ ਜ਼ਿਆਦਾ ਨਗ ਹੁੰਦੇ ਆ, ਤਾਂ ਉਨਾ ਹੀ ਗਾਹਕ ਵੀ ਉਹਦੇ ਕੋਲ ਜ਼ਿਆਦਾ ਰਹਿੰਦਾ ਹੈ। ਜੋ ਗਾਹਕ ਜ਼ਿਆਦਾ ਰਹਿੰਦਾ ਤਾਂ ਫਿਰ ਸਮੱਸਿਆ ਇਹੀ ਹੁੰਦੀ ਹੈ ਵੀ ਰੇਟ ਫੋਨ ਤੇ ਰੱਖਣਾ ਪੈਂਦਾ, ਕਿਉਂਕਿ ਇਹਦੇ 'ਚ ਕਈ ਗੱਲਾਂ ਵਿੱਚ ਹੋ ਜਾਂਦੀਆਂ ਜਿਹੜੀਆਂ ਜਿਹਦੇ ਕਰਕੇ ਰੇਟ ਲੁਕੋ ਕੇ ਕਰਨਾ ਪੈਂਦਾ। ਬਈ 3 ਨੰਬਰ ਤੇ ਵੈੜ ਖੜੀ ਹੈ, ਕਿੰਨਵਾਂ ਸੂਆ ਸੂੰਦੀ ਹੈ?
ਹਾਂਜੀ ਭਾਜੀ ਦੂਜੇ ਸੂਏ ਆ ਜੀ, ਗੱਭਣ ਹੈ ਜੀ ਵੈੜ ਜੀ।
ਠੀਕ ਹੈ।
ਆਪਣੇ ਕੋਲ ਖੜੀ ਆ ਤਾਂ ਹਫਤਾ ਵੀ ਲੈ ਜਾ ਸਕਦੀ ਆ ਹਜੇ ਜੀ। ਵੈਸੇ ਤਿਆਰੀ ਸੋਹਣੀ ਆ ਜੀ, ਫੁੱਲ ਤਿਆਰ ਖੜੀ ਆ।
ਠੀਕ ਹੈ, ਓਕੇ।
ਹਾਂਜੀ
ਖੋਲੋ ਬਈ ਇਹਨੂੰ। ਸੋ ਦੇਖੋ ਦੋਸਤੋ ਇਸ ਗਾਂ ਨੂੰ ਤੁਸੀਂ ਮੋੜ ਲਿਆ ਭਾਈ। ਸੋ ਇਹਦਾ ਤੁਸੀਂ ਹਵਾਨਾ ਦੇਖ ਸਕਦੇ ਹੋ ਦੋਸਤੋ, ਇਦਾਂ ਦਾ ਰੋਕ। ਪੀ ਲੈਂਦੇ ਪਾਣੀ ਪੀ ਲੈਂਦੇ। ਇਦੋਂ ਅੱਗੇ ਬਾਈ ਜਿਹੜੀ ਗਾਂ ਸਾਹਮਣੇ ਖੜੀ ਹੈ,
ਹਾਂਜੀ ਇਹਦਾ ਵੀ ਜੀ ਹੁਣੇ ਸੌਦਾ ਹੋਇਆ, ਤੁਹਾਡੇ ਮੂਹਰੇ ਸੌਦਾ ਹੋਇਆ ਜੀ।
ਉਹ ਬਾਈ ਹੋਰੀ ਇੱਥੇ ਖੜੇ, ਇਹਨਾਂ ਨਾਲ ਹੋ ਗਿਆ ਸੌਦਾ।
ਹਾਂਜੀ।
ਓਕੇ ਠੀਕ ਹੈ। ਇਦੋਂ ਅੱਗੇ ਬਾਈ।
ਇਹਦੇ ਭਾਜੀ 15 ਦਿਨ ਰਹਿੰਦੇ ਨੇ ਜੀ।
ਠੀਕ ਹੈ।
ਦੂਜੇ ਸੂਏ ਬੈਠ ਦੇ ਸੂਣਾ ਜੀ।
ਠੀਕ ਹੈ।
ਤਕਰੀਬਨ 27-28 ਕਿਲੋ ਦੁੱਧ ਪਾਇਆ ਹੋਇਆ ਜੀ, 30-32 ਕਿਲੋ ਦੁੱਧ ਪਾ ਦੂਗੀ।
ਠੀਕ ਹੈ।
ਹਾਂਜੀ
ਖੋਲੀ ਬਾਈ ਨੂੰ।
ਸੋ ਇਹਦਾ ਵੀ ਤੁਸੀਂ ਢਾਂਚਾ ਦੇਖ ਲਓ ਦੋਸਤੋ, ਪਾਣੀ ਦੀ ਖਿੱਚ ਇਹਨਾਂ ਨੂੰ ਹੈਗੀ ਹੈ, ਪਾਣੀ ਪੀਂਦਾ ਪਸ਼ੂ, ਖਾਸ ਕਰਕੇ ਐਚਐਫ ਗਾਂ ਬਹੁਤ ਪਾਣੀ ਪੀਂਦੀ ਹੈ, ਫੇਰ ਹੀ ਦੁੱਧ ਪੈਦਾ ਕਰਦੀ ਹੈ। ਇਹ ਤੁਸੀਂ ਹਵਾਨਾ ਦੇਖ ਲਓ, ਦਿਨ ਅਜੇ ਲੈਂਦੀ ਹੈ ਸੂਣ ਚ, ਸਾਫ ਸੁਥਰਾ ਹਵਾਨਾ ਇਹਦਾ ਵੀ, ਢਾਂਚਾ ਵੀ ਜਿਹੜਾ ਉਹ ਬਹੁਤ ਸੋਹਣਾ ਵਹਿੜ ਦਾ। ਸੋ ਇਹ ਦੋ ਜਿਹੜੀਆਂ ਗੱਭਣ ਤੁਹਾਨੂੰ ਦਿਖਾਤੀਆਂ। ਸੋ ਦੋਸਤੋ ਇਹ ਦੁਬਾਰਾ ਤੋਰ ਦਈਏ, ਇੱਕ ਤਾਂ ਪਾਣੀ ਪੀਣ ਲੱਗ ਗਏ, ਦੂਜਾ ਬਾਈ ਹੋਰਾਂ ਨਾਲ ਡੀਲ ਚੱਲ ਰਹੀ ਹੈ ਇੱਕ ਗਾਂ ਦੀ ਹੋਰ ਦੀ। ਸੋ ਬਈ ਜੀ ਅਸੀਂ ਰੁਕ ਰੁਕ ਕੇ ਜੇ ਵੀਡੀਓ ਬਣਾ ਰਹੇ ਹਾਂ, ਫਿਰ ਤੋਰਦੇ ਹਾਂ ਗਾਂ। ਦੂਜਾ ਸੂਆ, ਦਿਨ ਲੈਂਦੀ ਹੈ ਸੂਣ ਚ ਅਜੇ, ਹਵਾਨਾ ਤੇ ਢਾਂਚਾ ਸੋਹਣਾ ਹੈ। ਸੋ ਬਾਕੀ ਰੰਗ ਰੂਪ ਤੁਹਾਡੇ ਸਾਹਮਣੇ ਹੈ। ਕਮਾਲਾ ਬਾਈ ਇੱਥੋਂ ਹੀ। ਸੋ ਕੁਛ ਹੋਰ ਗੱਭਣ ਗਾਵਾਂ ਤੁਹਾਨੂੰ ਦਿਖਾ ਦਿਆਂਗੇ, ਇੱਥੇ ਕੋਸ਼ਿਸ਼ ਕਰਾਂਗੇ ਵੀ ਖੜੀਆਂ ਹੀ ਦਿਖਾ ਦਈਏ ਬਹੁਤੀਆਂ, ਕੁਛ ਕੁ ਨਗ ਹੋਰ ਤੋਰ ਦਿਆਂਗੇ। ਵੀਰ ਵਰਿੰਦਰ ਬਾਈ ਅੱਗੋਂ ਅੱਗੇ ਕਾਲੀ ਗਾਂ ਤੇ ਆ ਜਾਓ ਜੀ, ਡਿਟੇਲ ਦੱਸ ਦਿਓ ਇਹਦੀ ਕੀ ਹੈ।
ਵੀਰ ਜੀ ਇਹਦਾ 25-26 ਕਿਲੋ ਦੁੱਧ ਪਾਇਆ ਹੋਇਆ ਜੀ।
ਠੀਕ ਹੈ।
ਤੇ 30-32 ਕਿਲੋ ਦਾ ਦੁੱਧ ਗਿਰਲੈਂਡੋ ਚ ਆ ਜਾਂਦੀ ਹੈ ਜੀ।
ਠੀਕ ਹੈ।
ਹਾਂਜੀ।
ਕਿੰਨਾ ਕੁ ਚਿਰ ਲੈ ਜੂਗੀ ਸੂਣ ਚ ਜੇ ਇਹ?
ਸੂਣ ਚ ਭਾਜੀ ਬਾ ਹਫਤਾ ਕੇ ਲਊ ਜੀ ਇਹ।
ਠੀਕ ਹੈ।
ਹਾਂਜੀ।
ਇਹ ਤੋਂ ਅਗਲੀ ਗਾਂ ਵੀ ਦੱਸ ਦਿਓ ਡਿਟੇਲ।
ਇਹਦਾ 30-32 ਕਿਲੋ ਦੁੱਧ ਪਾਇਆ ਹੋਇਆ ਜੀ, ਇਹਦਾ ਵੀ ਹਫਤਾ ਕੁ ਰਹਿੰਦਾ ਜੀ ਬਸ।
ਤੋਰ ਦਈਏ ਆਪਾਂ?
ਹਾਂਜੀ, ਤੋਰ ਦਿੰਦੇ ਆ ਜੀ, ਤੋਰ।
ਠੀਕ ਹੈ। ਡਿਟੇਲ ਉਹ ਤੋਂ ਅਗਲੀ ਦੀ ਵੀ ਦੱਸ ਦੀ ਬਾਈ ਜਿਹੜੀ ਗੋਹਾ ਕਰ ਰਹੀ ਹੈ।
ਇਹ ਭਾਜੀ ਸੂਈ ਹੋਈ ਹੈ ਜੀ, 10-11 ਦਿਨ ਹੋ ਗਏ ਸੂਈ ਨੂੰ, ਤਕਰੀਬਨ 22-23 ਕਿਲੋ ਬੌਲੀ ਤੇ ਆਪਣਾ ਦੁੱਧ ਤੇ ਹੈ ਜੀ ਇਸ ਟਾਈਮ।
ਠੀਕ ਹੈ। ਠੀਕ ਹੈ। ਸੋ ਦੋਸਤੋ ਇਹ ਵੈਸੇ ਤੋਰ ਦਿੰਦੇ ਆ, ਡਿਟੇਲ ਪਹਿਲਾਂ ਇਹਨਾਂ ਦੀ ਦੱਸਤੀ ਹੈ, ਤੁਸੀਂ ਸੁਣ ਲਓਗੇ। ਇਹ ਵੀ ਵੱਡੇ ਢਾਂਚੇ ਦੀ ਗਾਂ, ਬਾਕੀ ਜੋ ਹਵਾਨੇ ਦੀ ਬਣਾਵਟ ਹੈ ਉਹ ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਖੁਰ ਬਣਵਾਏ ਵੇ ਆ ਬਾਈ?
ਹਾਂਜੀ ਭਾਜੀ, ਬਿਲਕੁਲ ਤਾਜ਼ੇ ਬਣਵਾਏ ਨੇ ਜੀ।
ਠੀਕ ਹੈ।
ਤਾਂ ਮੌਸਮ ਇਹੋ ਜਿਹਾ ਜੀ, ਇੱਕ ਖੁਰਾਂ ਵਾਲੇ ਆਉਂਦੇ ਘੱਟ ਨੇ ਜੀ।
ਅੱਛਾ।
ਹਾਂਜੀ ਹਾਂ, ਕੱਲੇ ਬਣਵਾਏ ਨੇ ਸਾਰੀਆਂ ਦੇ।
ਠੀਕ ਹੈ। ਸੋ ਦੋਸਤੋ ਇਹ ਕੱਲ ਇਹਨਾਂ ਦੇ ਖੁਰ ਬਣਾਏ ਵੇ ਆ, ਕੇਰਾਂ ਤਾਜ਼ੇ ਬਣਾਏ ਵੇ ਆ, ਕਿਉਂਕਿ ਖੁਰ ਸਾਫ਼ ਕਰਨੇ ਬਹੁਤ ਜ਼ਰੂਰੀ ਹੁੰਦੇ ਆ। ਅੱਛਾ ਬਾਈ, ਇਦੋਂ ਅੱਗੇ ਜਿਹੜੀਆਂ ਇਹ ਗਾਵਾਂ ਇਹ ਫਾਰਮ ਦੀਆਂ ਹੀ ਹੈ?
ਭਾਜੀ ਆਹ ਗਾਂ ਤੋਂ ਲੈ ਕੇ, ਆਹ ਕਾਲੀ ਗਾਂ ਤੋਂ ਲੈ ਕੇ ਜੀ, ਆਹ ਕਾਲੀ ਗਾਂ ਆਪਣੀ ਘਰ ਦੀਆਂ ਨੇ ਜੀ ਚਾਰੇ ਇਹ।
ਠੀਕ ਹੈ।
ਹਾਂਜੀ, ਉਹ ਗਾਂ ਆਪਣੀ ਘਰ ਦੀਆਂ, ਭਲਿਆਟਾ ਗਾਵਾਂ ਘਰ ਦੀਆਂ ਨੇ ਜੀ ਉਹ।
ਠੀਕ ਹੈ, ਓਕੇ।
ਹਾਂਜੀ।
ਇਹਨਾਂ ਚੋਂ ਕੋਈ ਵਿਕਰੀ ਵਾਲਾ ਹੈ ਨਾ?
ਆਹ ਚਾਰ ਜਾਨਵਰ ਆਪਾਂ ਦੇ ਦਾਂਗੇ ਜੇ ਕਿਸੇ ਨੇ ਲੈਣੇ ਹੋਣ ਜੀ।
ਠੀਕ ਹੈ, ਕੀ ਡਿਟੇਲ ਇਹਨਾਂ ਦੇ ਕੋਲ ਜਾ ਕੇ ਦੱਸ ਦਿਓ, ਤੋਰਨ ਦੀ ਲੋੜ ਨਹੀਂ ਬਾਈ।
ਵੀ ਜਿਹੜੀ ਕਾਲੀ ਗਾਂ ਹੈ ਜੀ, ਇਹ ਦੂਜੇ ਸੂਏ ਸੂਣਾ ਜੀ, ਇਹਨੇ 24-25 ਕਿਲੋ ਦੁੱਧ ਪਾਇਆ ਜੀ, ਤਕਰੀਬਨ 10-11 ਦਿਨ ਰਹਿੰਦੇ ਨੇ ਜੀ ਇਹਦੇ।
ਠੀਕ ਹੈ। ਠੀਕ ਹੈ, ਇਹਦੇ ਨਾਲ ਵੱਛੀ?
ਇਹ ਵੱਛੀ ਚਾਰ ਦੰਦ ਆ ਜੀ, ਇਹ ਦੂਜੇ ਸੂਏ ਸੂਣਾ ਜੀ, ਪਲੂਣ ਸੂਈ ਆਪਣੇ ਕੋਲੇ ਜੀ, 24-25 ਕਿਲੋ ਦੁੱਧ ਦਿੱਤਾ ਇਹਨੇ ਆਪਣੇ ਕੋਲੇ ਜੀ।
ਠੀਕ ਹੈ। ਠੀਕ, ਕਿੰਨਾ ਟਾਈਮ ਬਾਕੀ ਹੈ?
ਇਹਦਾ ਤਕਰੀਬਨ ਮਹੀਨਾ ਕੁ ਪਿਆ ਜੀ ਹਜੇ।
ਓਕੇ, ਇੱਕ ਮਹੀਨਾ ਬਾਕੀ ਹੈ।
ਹਾਂਜੀ ਹਾਂ।
ਇਹਦੇ ਨਾਲ ਚਿੱਟੀ ਗਾਂ?
ਇਹ 15-16 ਦਿਨ ਲਊ ਜੀ, ਇਹ ਤੀਜੇ ਸੂਏ ਸੂਗੀ ਜੀ ਹੁਣ।
ਠੀਕ ਹੈ।
30-32 ਕਿਲੋ ਦੁੱਧ ਆਪਣੇ ਘਰੋਂ ਪਾਇਆ ਜੀ, ਭਲਾ ਪਾਉਣ ਲੱਗ ਗਈ ਜੀ ਇਹ।
ਠੀਕ ਹੈ।
ਹਾਂਜੀ।
ਇਹ ਤੋਂ ਅੱਗੇ ਗਾਂ?
ਇਹ ਵੀ ਤੀਜੇ ਸੂਏ ਹੈ ਜੀ, 28-29 ਕਿਲੋ ਆਪਣੇ ਘਰੇ ਪਾਇਆ ਜੀ ਦੁੱਧ ਨੇ।
ਠੀਕ ਹੈ।
ਭਾਜੀ ਇੱਕ ਗੱਲ ਹੁੰਦੀ ਹੈ ਜੀ, ਜਿਹੜੀ ਅੱਜ ਕੱਲ੍ਹ ਲੋਕ ਵੀਡੀਓ 'ਚ ਆਮ ਹੀ ਕਹਿਣ ਲੱਗੇ 70 ਲੀਟਰ 80 ਲੀਟਰ, ਹਰੇਕ ਗਾਂ ਭਾਜੀ 70-80 ਲੀਟਰ ਨਹੀਂ ਦਿੰਦੀ, 30 ਲੀਟਰ ਦੁੱਧ ਵੀ ਗਾਂ ਚਵਾ ਦੇਵੇ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਸਹੀ ਹੈ।
ਸਾਨੂੰ 24-25 ਸਾਲ ਹੋ ਗਏ ਕੰਮ ਕਰਦੇ ਨੂੰ ਸਿਰਫ ਡੇਅਰੀ ਫਾਰਮ 'ਚ ਜੀ।
ਹੂੰ
ਵੈਸੇ 1960 ਤੋਂ ਆਪਾਂ ਕੰਮ ਕਰਦੇ ਹਾਂ ਜੀ।
ਹੂੰ
ਆਮ ਗਾਂ 30 ਦੀ ਐਵਰੇਜ ਪਾਈ ਜਾਵੇ ਤਾਂ ਬਹੁਤ ਵੱਡੀ ਗੱਲ ਹੈ ਜੀ, 40-42 ਗੱਲ ਹੈ ਜੀ ਵੀ ਬਹੁਤ ਦੂਰ ਹੋ ਜਾਂਦੀ ਹੈ ਜੀ।
ਠੀਕ ਹੈ।
ਅੱਜ ਕੱਲ੍ਹ ਹਰੇਕ ਬੰਦਾ ਹੀ ਕਹਿੰਦਾ ਕਿ ਇਹ 60 ਵਾਲੀ ਹੈ, ਇਹ 70 ਵਾਲੀ ਹੈ। ਉਹ ਚਵਾਉਣ ਵਾਸਤੇ ਓਨੀ ਉਹਦੀ ਮੇਨਟੇਨੈਂਸ ਵੀ ਕਰਨੀ ਪੈਂਦੀ ਹੈ, ਉਸ ਤੋਂ ਵੱਧ ਉਹਦੀ ਮੇਨਟੇਨੈਂਸ ਹੋਊਗੀ ਜੀ।
ਸਹੀ ਹੈ। ਸਹੀ ਹੈ।
ਹਾਂਜੀ
ਸੋ ਦੋਸਤੋ ਇਹ ਤੁਸੀਂ ਵੈਸੇ ਸਮਝਣਾ ਹੁੰਦਾ ਵੀ ਕਿਹੜਾ ਪਸ਼ੂ ਤੋਂ ਕਿੰਨਾ ਲਾਹਾ ਲੈਂਦੇ ਹੋ। ਅੱਗੇ ਕੁਛ ਗਾਵਾਂ ਇੱਧਰ ਸੂਈਆਂ ਸਵਾਈਆਂ ਖੜੀਆਂ, ਜਾਣਕਾਰੀ ਆਪਾਂ ਲੈ ਲਾਂਗੇ। ਬਾਈ ਜਿਹੜੀ ਇਹ ਵਾਈਟ ਵੈੜ ਹੈ, ਇਹਦੀ ਕੀ ਡਿਟੇਲ ਹੈ?
ਇਹ ਤੀਜੇ ਸੂਏ ਸੂਈ ਹੈ ਜੀ। ਕੱਲ ਦੀ ਸੂਈ ਹੋਈ ਹੈ ਜੀ।
ਠੀਕ ਹੈ। ਠੀਕ ਹੈ।
ਤਕਰੀਬਨ ਇਸ ਟਾਈਮ ਆਪਣੇ 18-19 ਕਿਲੋ ਬੌਲੀ ਹੈ ਜੀ ਇਹਦੇ ਥੱਲੇ।
ਓਕੇ।
ਹਾਂਜੀ।
ਠੀਕ ਹੈ।
ਮੇਲ ਕਾਫ ਹੈ ਜੀ ਇਹਦੇ ਪਿੱਛੇ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਤੁਸੀਂ ਗਾਂ ਦਾ ਢਾਂਚਾ ਦੇਖ ਲਓ। ਇਹ ਤੋਂ ਅੱਗੇ ਜਿਹੜੀ ਗਾਂ ਬਾਈ?
ਇਹ ਭਾਜੀ ਸਵੇਰੇ ਸੂਈ ਹੈ ਜੀ ਗਾਂ। ਇਹਦੇ ਪਿੱਛੇ ਮੇਲ ਕਾਫ ਹੈ ਜੀ।
ਠੀਕ ਹੈ।
ਤਕਰੀਬਨ 10-11 ਕਿਲੋ ਆਪਾਂ ਸਵੇਰੇ ਕੱਢਿਆ ਜੀ।
ਠੀਕ ਹੈ।
ਹਾਂਜੀ।
ਇਹ ਤੋਂ ਅੱਗੇ ਬਾਈ ਵੱਛੀ?
ਇਹ ਵੱਛੀ ਥੱਲੇ 24-25 ਕਿਲੋ ਦੁੱਧ ਤਿਆਰ ਹੈ ਜੀ, ਵੱਛੀ ਮਗਰ ਹੈ ਇਹਦੇ।
ਠੀਕ ਹੈ।
ਹਾਂਜੀ।
ਓਕੇ।
ਤੋਰ ਦੇ ਇਹਨੂੰ, ਖੋਲ ਕੇ ਤੋਰ ਦੇ। ਹਜੇ ਭਲਾਂ ਚ ਹੈ ਜੀ, ਅਜੇ ਕੱਟ ਚੱਲਣਾ ਹਜੇ ਵੱਛੀ ਦਾ ਜੀ।
ਠੀਕ ਹੈ।
4 ਕੁ ਦਿਨ ਹੋਏ ਨੇ ਸੂਈ ਨੂੰ ਜੀ ਇਹਨੂੰ।
ਲਿਆ ਬਾਈ ਵਾਪਸ ਘੁਮਾ। ਇਹ ਤੋਂ ਅੱਗੇ ਜਿਹੜੀ ਗਾਂ ਖੜੀ ਹੈ ਬਾਈ ਇਹ?
ਇਹ ਭਾਜੀ ਤੀਜੇ ਸੂਏ ਸੂਈ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਰਾਤ ਸੂਈ ਹੈ ਜੀ ਹਜੇ।
ਰਾਤ ਹੀ ਸੂਈ ਹੈ?
ਹਾਂਜੀ ਹਾਂਜੀ।
ਠੀਕ ਹੈ।
ਇਹਨੇ ਵੱਛੀ ਨੂੰ ਜਨਮ ਦਿੱਤਾ ਜੀ।
ਓਕੇ।
ਹਾਂਜੀ ਹਾਂਜੀ। 6-7 ਕਿਲੋ ਬੌਲੀ ਕੱਢੀ ਹੈ ਜੀ ਆਪਾਂ ਇਹਦੀ।
ਠੀਕ ਹੈ। ਸੋ ਦੋਸਤੋ, ਰਾਤ ਹੀ ਸੂਈ ਹੈ, ਵੱਛੀ ਨੂੰ ਜਨਮ ਦਿੱਤਾ ਇਹਨੇ। ਇਹਦੀ ਕੀ ਡਿਟੇਲ ਹੈ ਬਾਈ, ਕਿੰਨਵਾਂ ਸੂਆ ਇਹ?
ਇਹ ਭਾਜੀ ਦੂਜੇ ਸੂਏ ਕੱਲ ਸੂਈ ਹੈ ਜੀ ਵੱਛੀ।
ਠੀਕ ਹੈ।
ਵੱਛੀ ਨੂੰ ਜਨਮ ਦਿੱਤਾ ਜੀ ਇਹਨੇ। ਤਕਰੀਬਨ ਬੌਲੀ ਤੋਂ ਖਾਲੀ ਹੈ ਜੀ, ਥੋੜੀ ਬੌਲੀ ਛੱਡੀ ਆਪਾਂ ਸਵੇਰੇ ਜੀ, 5-4 ਕਿਲੋ ਛੱਡੀ ਹੋਣੀ।
ਠੀਕ ਹੈ।
ਹਾਂਜੀ।
ਇਹ ਤੋਂ ਅੱਗੇ?
ਇਹ ਭਾਜੀ ਕੱਲ ਦੀ ਸੂਈ ਹੋਈ ਹੈ ਜੀ।
ਠੀਕ ਹੈ।
ਵੱਛਾ ਜੀ ਇਹਦੇ ਪਿੱਛੇ।
ਠੀਕ ਹੈ।
ਤਕਰੀਬਨ ਇਸ ਟਾਈਮ 22-23 ਕਿਲੋ ਹੋਊਗੀ ਬੌਲੀ।
ਠੀਕ ਹੈ। ਇਹ ਜਿਹੜੀਆਂ ਰੰਭੀ ਜਾਂਦੀਆਂ ਫਿਰ ਤਾਜੀ ਵੱਛੀ ਕਰਕੇ ਜਿਹੜੀ ਬਾਹਰ?
ਵੱਛੀ ਫੇਰ ਨੇੜੇ ਆ ਗਈ ਜੀ।
ਅੱਛਾ।
ਹਾਂਜੀ, ਆ ਗਈ ਜੀ ਵੱਛੀ ਫੇਰ।
ਜਦੋਂ ਵੱਛੀ ਦੋਸਤੋ ਨੇੜੇ ਆ ਜਾਂਦੀ ਹੈ ਤਾਂ ਉਦੋਂ ਹੀ ਇਹ ਆਪਦੀ ਕਾਰਵਾਈ ਸ਼ੁਰੂ ਕਰ ਦਿੰਦੀਆਂ। ਵੱਛੀ ਇਸ ਸਾਈਡ ਤੇ ਆ ਕੇ ਪੈ ਗਈ ਤਾਂ ਇਹਨਾਂ ਨੂੰ ਫੇਰ ਉਹਦੀ ਸਮੈਲ ਆਉਣ ਲੱਗ ਗਈ। ਇਹ ਤੋਂ ਅੱਗੇ ਬਾਈ ਜਿਹੜੀ ਗਾਂ ਖੜੀ ਹੈ?
ਇਹ ਥੱਲੇ ਭਾਜੀ 22-23 ਕਿਲੋ ਬੌਲੀ ਤਿਆਰ ਹੈ ਜੀ, ਇਹ ਪਰਸੋਂ ਦੀ ਸੂਈ ਹੈ ਜੀ।
ਠੀਕ ਹੈ।
ਮੇਲ ਕਾਫ ਆਈ ਹੈ ਇਹ ਥੱਲੇ।
ਓਕੇ।
ਹਾਂਜੀ। ਆਰਡਰ
ਇਹ ਤੋਰ ਆਪਾਂ ਦੋਨੇ ਗਾਵਾਂ ਤੋਰਨ ਵਾਲੀਆਂ। ਸੋ ਦੋਸਤੋ, ਇਹ ਗਾਂ ਤੋਰ ਕੇ ਦਿਖਾ ਰਿਹਾ, ਦੂਜੀ ਵੀ ਖੋਲ ਲਾ ਬਾਈ।
ਉਹ ਵੀ ਖੋਲ ਦੇ।
ਸੋ ਇਹ ਦੋਸਤੋ, ਇੱਕ ਤਾਂ ਪਸ਼ੂ ਆ ਕੇ ਪਾਣੀ ਤੇ ਖੜ ਜਾਂਦੇ ਆ, ਸੋ ਫੇਰ ਤੁਹਾਨੂੰ ਤੋਰ ਕੇ ਦਿਖਾਉਣੇ।
ਕੁਛ ਭਾਜੀ ਦਾਣੇ ਦਾ ਵੀ ਟਾਈਮ ਹੋ ਚੱਲਿਆ ਜੀ।
ਅੱਛਾ।
2:15 ਤੋਂ ਉੱਤੇ ਹੋਊਗਾ ਟਾਈਮ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ, ਸ਼ਾਮ ਦੁਪਹਿਰ ਦਾ ਟਾਈਮ ਹੈਗਾ ਲਗਭਗ 2:30 ਦਾ, ਤਾਂ ਉਹਦੇ ਕਰਕੇ ਪਸ਼ੂ ਦਾਣੇ ਦੀ ਵੀ ਹੁਣ ਖਿੱਚ ਇਹਨਾਂ ਨੂੰ ਹੋਣੀ ਸ਼ੁਰੂ ਹੋ ਗਈ ਹੈ। ਲਿਆ ਬਾਈ ਵਾਪਸੀ ਲਿਆ, ਚੱਲ ਲੈ ਜਾ, ਲਈ ਚੱਲ ਅੱਗੇ। ਹਾਂ। ਸੋ ਇਹ ਤਾਜ਼ੀਆਂ ਸੂਈਆਂ ਗਾਵਾਂ ਸੀਗੀਆਂ। ਇੱਕ ਗਾਂ ਤੁਹਾਨੂੰ ਮੈਂ ਲਾਸਟ ਤੇ ਜਰਸੀ ਦਿਖਾਉਣੀ ਹੈ ਤੇ ਜਰਸੀ ਤੋਂ ਬਿਨਾ ਇੱਕ H4 ਦਿਖਾਉਂਗਾ। ਇਹ ਕਿੰਨਵਾਂ ਸੂਆ ਸੂਈ ਬਾਈ?
ਤੇ ਭਾਜੀ ਦੂਜੇ ਸੂਏ ਸੂਈ ਹੈ ਜੀ।
ਇਹ ਕਿੰਨਾ ਚਿਰ ਹੋ ਗਿਆ?
ਕੱਲ ਸੂਈ ਹੈ ਜੀ, ਵੱਛਾ ਮਗਰ ਹੈ ਇਹਦੇ ਜੀ।
ਠੀਕ ਹੈ।
ਹਾਂਜੀ, ਬੌਲੀ 15-16 ਕਿਲੋ ਹੀ ਹੈ ਥੱਲੇ।
ਓਕੇ, ਕੱਲ ਦੀ ਸੂਈ ਹੈ ਦੋਸਤੋ ਤੇ ਇਹ ਵੱਛਾ ਇਹਦੇ ਨਾਲ ਹੈ। ਇਹ ਤੋਂ ਬਿਨਾ ਇੱਕ ਗੱਭਣ ਵੈੜ ਤੁਹਾਨੂੰ ਦਿਖਾਉਣੀ ਹੈ। ਕੁਛ ਬਾਈ ਪਰਲੇ ਪਾਸੇ ਵੀ ਗਾਵਾਂ ਵਿਕਾਊ ਹੈ ਜਿਹੜੀ?
ਹਾਂਜੀ ਹਾਂਜੀ।
ਇਹ ਤਾਂ ਗੱਭਣ ਹੀ ਦਿਸਦੀਆਂ ਬਾਈ ਚਾਰੇ ਗਾਵਾਂ।
ਹਾਂਜੀ ਭਾਜੀ, ਚਾਰੇ ਗਾਵਾਂ ਗੱਭਣਾਂ ਨੇ ਜੀ।
ਠੀਕ ਹੈ।
ਹਾਂਜੀ।
ਇਧਰੋਂ ਡਿਟੇਲ ਦੱਸਦਾ ਜਾਈਂ ਬਾਈ।
ਭਾਜੀ, ਇਹ ਗਾਂ ਦੇ ਤਕਰੀਬਨ ਮਹੀਨਾ ਪਿਆ ਜੀ ਹਜੇ।
ਠੀਕ ਹੈ।
ਦੁੱਧ 35-36 ਲੀਟਰ ਪਾਇਆ ਹੋਇਆ ਜੀ, ਐਤਕੀ 40-42 ਲੀਟਰ ਦੁੱਧ ਪਾ ਦੂਗੀ ਜੀ।
ਠੀਕ ਹੈ।
ਬਹੁਤ ਵੱਡੇ ਕੱਦ ਦੀ ਹੈ ਜੀ, ਵਜਨ ਵੁਜਨ ਬਹੁਤ ਆ, ਖੋਲ ਕੇ ਦਿਖਾ ਦਿੰਦੇ ਆਪਾਂ ਜੀ।
ਖੋਲ।
ਖੋਲ।
ਸੋ ਢਾਂਚਾ ਦੇਖ ਲਓ। ਚੰਗੇ ਵਜਨ ਵਾਲੀ ਦੋਸਤੋ ਇਹ ਗਾਂ, ਚੰਗਾ ਬਾਡੀ weight ਇਹਦਾ। ਘੁਮਾ ਲਾ ਬਾਈ, ਲਿਆ। ਜਿਹੜੀ ਇਦੋਂ ਅੱਗੇ ਬਾਈ ਗਾਂ?
ਇਹ ਭਾਜੀ ਤੀਜੇ ਸੂਏ ਸੂਗੀ ਜੀ ਗਾਂ, 42-43 ਲੀਟਰ ਦੁੱਧ ਪਾਇਆ ਹੋਇਆ ਜੀ। ਅਡਰ ਬਿਲਕੁਲ ਗੋਲ ਹੁੰਦਾ ਜੀ ਇਹਦਾ, ਬਿਲਕੁਲ ਐਨ ਗੋਲ ਜੀ।
ਠੀਕ ਹੈ।
ਤਕਰੀਬਨ ਮਹੀਨਾ ਪਿਆ ਹਜੇ ਇਹਦਾ ਵੀ ਜੀ।
ਓਕੇ, ਇਦੋਂ ਅੱਗੇ ਬਾਈ ਜਿਹੜੀਆਂ ਤਿੰਨਾਂ ਦੀ ਡਿਟੇਲ ਦੱਸ ਦਿਓ ਚਾਰਾਂ ਦੀ।
ਭਾਜੀ, ਜਿਹੜੀ ਆਹ ਗਾਂ ਜੀ, ਇਹ ਵੀ ਤੀਜੇ ਸੂਏ ਸੂਗੀ ਜੀ ਹੁਣ, 45-46 ਲੀਟਰ ਦੁੱਧ ਪਾਇਆ ਹੋਇਆ ਜੀ।
ਠੀਕ ਹੈ।
45-46 ਦੀ ਉਮੀਦ ਆਪਾਂ ਫੇਰ ਕਰਦੇ ਹਾਂ ਜੀ ਇਹ ਤੋਂ, ਕਿਉਂਕਿ ਵਜਨ ਵੁਜਨ ਬਹੁਤ ਹੈ ਜੀ, ਅਡਰ ਕੁਆਲਿਟੀ ਪੂਰੀ ਫਿਕਸ ਹੈ ਜੀ।
ਸਹੀ ਹੈ।
ਹਾਂਜੀ।
ਹਾਂ ਬਾਈ, ਉਹ ਤੋਂ ਇੱਕ ਵੈੜ ਬਾਰੇ ਜਾਣਕਾਰੀ ਲੈਣੀ ਹੈ ਆਪਾਂ। ਜਿਹੜੀ ਇਹ ਵੱਛੀ ਹੈ ਬਾਈ, ਇਹ ਕਿੰਨਵਾਂ ਸੂਆ ਸੂੰਦੀ?
ਹਾਂਜੀ, ਇਹ ਪਹਿਲੇ ਸੂਏ ਸੂਈ ਹੈ ਜੀ।
ਠੀਕ ਹੈ।
ਹਾਂਜੀ।
ਸੂਈ ਵੀ ਇਹ?
ਸਵੇਰੇ ਸੂਈ ਹੈ ਜੀ, ਵੱਛੀ ਨੂੰ ਜਨਮ ਦਿੱਤਾ ਜੀ ਇਹਨੇ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਪਹਿਲਾ ਸੂਆ ਸੂਈ ਹੈ, ਸਿੰਗ ਇਹਦੇ ਜ਼ਰੂਰ ਹੈਗੇ ਆ, ਪਰ ਬੜੀ ਸੋਹਣੀ ਤਿਆਰੀ ਨਾਲ ਇਹਨੇ ਬੱਚੇ ਨੂੰ ਜਨਮ ਦਿੱਤਾ। ਖੋਲ ਕੇ ਬਈ ਮਾੜੀ ਤੋਰ। ਜਾਤ ਬਰੀਡ ਚੰਗੀ ਦਿਸਦੀ ਹੈ। ਪਸ਼ੂ ਹੋਰ ਵੀ ਖੜੇ ਆ ਦੋਸਤੋ, ਇਹ ਵੀ ਗੱਭਣ ਵੈੜ ਖੜੀ ਹੈ ਇੱਕ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਦੇ ਵਿੱਚ, ਪਰ ਤੁਹਾਨੂੰ ਇਹ ਵੱਛੀ ਤੋਰ ਕੇ ਦਿਖਾਉਣਾ। ਅੱਜ ਸਵੇਰੇ ਸੂਈ ਹੈ, ਇਹਨੇ ਵੀ ਵੱਛੀ ਨੂੰ ਜਨਮ ਦਿੱਤਾ ਹੈ। ਲਿਆ ਵਾਪਸ ਬਾਈ। ਰੰਗ ਰੂਪ ਪ੍ਰਿੰਟ ਦੇਖੋ ਦੋਸਤੋ ਵੱਛੀ ਦਾ। ਇਹ ਪਹਿਲਣ ਵੈੜ, ਇਹਨੇ ਵੱਛੀ ਨੂੰ ਜਨਮ ਦਿੱਤਾ। ਸੋ ਅੱਜ ਦੀ ਜਿਹੜੀ ਵੀਡੀਓ ਸੀਗੀ ਦੋਸਤੋ, ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਚੋਂ ਸੀ ਤੇ ਇਹ ਪਸ਼ੂ ਵਿਕਾਊ ਸੀ ਬਾਈ ਹੋਰਾਂ ਕੋਲ। ਰੂਟੀਨ ਚ ਗਾਵਾਂ ਹੁੰਦੀਆਂ, ਤੁਸੀਂ ਵਿਜ਼ਿਟ ਕਰ ਸਕਦੇ ਹੋ, ਆ ਕੇ ਦੇਖ ਸਕਦੇ ਹੋ।